ਰਾਜਨੀਤੀ ਗਰਮ ਹੈ। ਹੁਣ ਖੰਨਾ ਦੀਆਂ ਸੜਕਾਂ ਤੇ ਇਹ ਸਵਾਲ ਗੂੰਜ ਰਿਹਾ ਹੈ ਕਿ ਵਿਕਾਸ ਹੋਇਆ ਜਾਂ ਸਿਰਫ ਵਾਅਦੇ। ਸਰਦਾਰ ਗੁਰਕੀਰਤ ਸਿੰਘ ਕੋਟਲੀ ਨੇ ਪ੍ਰੈਸ ਕਾਨਫਰੰਸ ਬੁਲਾ ਕੇ ਆਮ ਆਦਮੀ ਪਾਰਟੀ ਦੇ ਕੈਬਨਿਟ ਮੰਤਰੀ ਸਰਦਾਰ ਤਰਨਪ੍ਰੀਤ ਸਿੰਘ ਸੌਂਦ ਤੇ ਸਖਤ ਸ਼ਬਦ ਬੋਲੇ। ਕੋਟਲੀ ਦਾ ਸਿੱਧਾ ਸਵਾਲ ਹੈ ਕਿ ਤੁਸੀਂ 3 ਸਾਲ ਤੋਂ ਮੰਤਰੀ ਹੋ, ਤੁਸੀਂ ਖੰਨਾ ਲਈ ਕੀ ਕੀਤਾ ਹੈ? ਹੁਣ ਜਨਤਾ ਨੂੰ ਜਵਾਬ ਦਿਓ, ਸਿਰਫ ਬਿਆਨਬਾਜ਼ੀ ਨਹੀਂ। ਅਤੇ ਇੱਕ ਹੋਰ ਤਾਅਨਾ, ਸ਼ਹਿਰ ਨੂੰ ਕੈਲੀਫੋਰਨੀਆ ਬਣਾਉਣ ਦੀਆਂ ਗੱਲਾਂ ਕਰਨ ਵਾਲਿਆਂ ਨੂੰ ਪਹਿਲਾਂ ਨਗਰ ਕੌਂਸਲ ਤੇ ਕਬਜ਼ਾ ਕਰਨਾ ਚਾਹੀਦਾ ਹੈ। ਕੀ ਇਹ ਵਿਕਾਸ ਹੈ ਜਾਂ ਸੱਤਾ ਦੀ ਭੁੱਖ? ਇਸ ਦੌਰਾਨ ਨਗਰ ਕੌਂਸਲ ਦੇ ਪ੍ਰਧਾਨ ਕਮਲਜੀਤ ਸਿੰਘ ਲੱਦੜ ਨੇ ਵੀ ਮੋਰਚਾ ਖੋਲ੍ਹਿਆ, ਕਿਹਾ ਕਿ ਮੈਂ ਸ਼ਹਿਰ ਦੇ ਵਿਕਾਸ ਲਈ ਹਰ ਕੰਮ ਕਰਨ ਲਈ ਤਿਆਰ ਹਾਂ। ਇਸ ਦੇ ਉਲਟ ਮੰਤਰੀ ਖੁਦ ਮੈਨੂੰ ਵਾਰ-ਵਾਰ ਪਰੇਸ਼ਾਨ ਕਰ ਰਹੇ ਹਨ। ਇਸ ਸੰਬੰਧੀ ਜਦੋਂ ਕੈਬਨਿਟ ਮੰਤਰੀ ਸਰਦਾਰ ਤਰਨਪ੍ਰੀਤ ਸਿੰਘ ਸੌਂਦ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਨੇ ਫੋਨ ਨਹੀਂ ਚੁੱਕਿਆ। ਹੁਣ ਵੱਡਾ ਸਵਾਲ ਇਹ ਹੈ ਕਿ ਖੰਨਾ ਦਾ ਭਵਿੱਖ ਵਿਕਾਸ ਦੁਆਰਾ ਤੈਅ ਹੋਵੇਗਾ ਜਾਂ ਸ਼ਹਿਰ ਦਾ ਸੁਪਨਾ ਚਕਨਾਚੂਰ ਹੋ ਜਾਵੇਗਾ। Recent Times ਦੇ ਲਈ ਖੰਨਾ ਤੋਂ ਰਾਜਕੁਮਾਰ ਮੈਨਰੋ ਦੀ ਵਿਸ਼ੇਸ਼ ਰਿਪੋਰਟ।
ਪਹਿਲਾਂ ਤਾਂ ਮੈਂ ਸਾਰੀ ਆਪਣੇ ਖੰਨੇ ਦੀ ਪ੍ਰੈਸ ਦਾ ਬੜਾ ਧੰਨਵਾਦ ਕਰਦਾ ਕਿ ਤੁਸੀਂ ਅੱਜ ਛੋਟੇ ਜਿਹੇ ਸੱਦੇ ਤੇ ਸਾਰੇ ਇੱਥੇ ਪਹੁੰਚੇ ਹੋ। ਆਹ ਜਿਹੜਾ ਝੂਠਾ ਜਸ਼ਨ ਮਨਾ ਰਹੀ ਆਮ ਆਦਮੀ ਪਾਰਟੀ, ਇਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਇਹ ਕੋਈ ਲੋਕਾਂ ਦਾ ਮੈਂਡੇਟ ਨਹੀਂ ਹੈਗਾ। ਆਹ ਜਿਹੜੇ ਖੰਨੇ 'ਚ ਵੀ ਸੌਂਦ ਸਾਹਿਬ ਔਰ ਉਹਨਾਂ ਦੇ ਸਾਥੀਆਂ ਨੇ, ਕੋਈ ਚੰਦ ਕੁ ਮੁੱਠੀ ਭਰ ਲੋਕਾਂ ਨੇ ਇਕੱਠੇ ਹੋ ਕੇ ਜਿਹੜੀ ਇਹ ਲੁਧਿਆਣੇ 'ਚ ਜਿੱਤ ਹੋਈ ਹੈ ਇਹਨਾਂ ਦੀ, ਉਹਦਾ ਜਸ਼ਨ ਮਨਾਏ ਨੇ। ਇਹ ਧੰਨਵਾਦ ਕਰਨਾ ਤਾਂ ਕਰਨ ਪੰਜਾਬ ਪੁਲਿਸ ਦਾ, ਮਾਰਕਫੈੱਡ ਵਾਲਿਆਂ ਦਾ ਕਰਨਾ। ਖੰਨੇ ਤੋਂ ਤਕਰੀਬਨ ਕੋਈ 35 ਤੋਂ ਲੈ ਕੇ 40 ਜਿਹੜੇ ਟਰੱਕ ਰਾਸ਼ਨ ਦੇ ਭਰ ਕੇ ਇੱਥੋਂ ਔਰ SHO, ਵੱਡੇ ਅਫਸਰ ਪੁਲਿਸ ਦੇ, ਉਹਨਾਂ ਨੂੰ ਐਸਕੌਰਟ ਕਰ ਕਰਕੇ ਉੱਥੇ ਲੁਧਿਆਣੇ ਪਹੁੰਚਦੇ ਰਹੇ ਨੇ। ਸੋ ਇਹ ਜਿਹੜੀ ਇਲੈਕਸ਼ਨ ਆ, ਇਹ ਕੋਈ ਕਿਸੇ ਸਿਆਸੀ ਪਾਰਟੀ ਨੇ ਨਹੀਂ ਲੜੀ, ਇਹ ਤਾਂ ਸਰਕਾਰ ਨੇ ਲੜੀ ਹੈ ਇਲੈਕਸ਼ਨ, ਔਰ ਇਹ ਸਰਕਾਰੀ ਜਿੱਤ ਹੋਈ ਹੈ, ਨਾ ਕਿ ਕੋਈ ਲੋਕਾਂ ਦੀ ਜਿੱਤ ਹੈ। ਤੋ ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ ਕਿ ਇਹ ਜਿਹੜੇ ਆਪਣੇ ਅੱਜ ਤੁਸੀਂ ਜਸ਼ਨ ਮਨਾ ਰਹੇ ਹੋ, ਝੂਠ ਦੇ ਜਸ਼ਨ ਨੇ। ਖੰਨੇ 'ਚ 2 ਨੰਬਰ ਵਾਰਡ ਦੇ ਲੋਕਾਂ ਨੇ ਤੁਹਾਨੂੰ ਤੁਹਾਡੀ ਹਕੀਕਤ ਜਿਹੜੀ ਆ ਉਹ ਦੱਸੀ ਹੈ, ਔਰ ਜਿੱਥੇ ਜਿੱਥੇ ਵੀ ਫ੍ਰੀ ਤੇ ਫੇਅਰ ਇਲੈਕਸ਼ਨ ਹੋਈ ਹੈ, ਪਾਰਲੀਮੈਂਟ ਦੇ ਵਿੱਚ ਦੇਖ ਲਓ, 13 ਵਿੱਚੋਂ ਸਿਰਫ ਆਮ ਆਦਮੀ ਦੇ ਤਿੰਨ ਮੈਂਬਰ ਪਾਰਲੀਮੈਂਟ ਜਿਹੜੇ ਜਿੱਤ ਸਕੇ ਨੇ। ਹਾਲਾਂਕਿ ਜਿਹੜਾ ਸਰਕਾਰ ਸੀਗੀ, ਇਹਨਾਂ ਦੀ ਪਾਰਟੀ ਦਾਅਵਾ ਕਰਦੀ ਸੀਗੀ ਕਿ ਅਸੀਂ 13-0 ਜਿੱਤਾਂਗੇ, ਔਰ ਸੱਤ ਮੈਂਬਰ ਪਾਰਲੀਮੈਂਟ ਸਾਡੀ ਕਾਂਗਰਸ ਪਾਰਟੀ ਦੇ ਜਿੱਤੇ ਨੇ। ਔਰ ਦਿੱਲੀ 'ਚ ਇਹਨਾਂ ਦਾ ਸੁਪੜਾ ਸਾਫ਼ ਹੋਇਆ, ਖੁਦ ਇਹਨਾਂ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਇਲੈਕਸ਼ਨ ਹਾਰ ਗਏ। ਇਹ ਗੱਲਾਂ ਜਿਹੜੀਆਂ ਨੇ, ਇਹ ਵੱਡੀਆਂ ਵੱਡੀਆਂ ਕਰਦੇ ਨੇ, ਪਰ ਹਕੀਕਤਾਂ ਕੋਹੋਂ ਦੂਰ ਨੇ। ਇਹ ਬਹੁਤ ਵੱਡੇ ਭੁਲੇਖੇ 'ਚ ਨੇ।
ਔਰ ਲੋਕਾਂ ਨੂੰ, ਖਾਸ ਕਰ ਜਿਹੜੇ ਪੋਲੀਟੀਕਲ ਓਪੋਨੈਂਟਸ ਨੇ, ਉਹਨਾਂ ਤੇ ਦਬਾਅ ਬਣਾਉਂਦੇ ਨੇ, ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ। ਔਰ ਇਕੱਲੇ ਖੰਨੇ 'ਚ ਹੀ ਨਹੀਂ, ਪੂਰੇ ਪੰਜਾਬ ਦੇ ਵਿੱਚ ਹੀ ਇਸ ਤਰ੍ਹਾਂ ਦਾ ਮਾਹੌਲ ਜਿਹੜਾ ਚੱਲ ਰਿਹਾ, ਕਿਉਂਕਿ ਨਾਕਾਮੀਆਂ ਨੇ ਆਪਣੀਆਂ, ਕੋਈ ਦੱਸਣ ਨੂੰ ਕੋਈ ਚੀਜ਼ ਨਹੀਂ, ਕੋਈ ਰਿਪੋਰਟ ਕਾਰਡ ਜ਼ੀਰੋ ਹੈ। ਸੌਂਦ ਸਾਹਿਬ ਕਹਿ ਰਹੇ ਨੇ ਤੁਸੀਂ ਸਾਡਾ ਪ੍ਰਧਾਨ ਬਣਾਓ, ਇਹ ਲੋਕਾਂ ਨੇ ਬਣਾਉਣਾ ਪ੍ਰਧਾਨ ਮਿਊਨਿਸਪਲ ਕਮੇਟੀ ਦੇ ਵਿੱਚ। ਹਾਲੇ ਤਾਂ 8-9 ਮਹੀਨੇ ਇਲੈਕਸ਼ਨ ਨੂੰ ਰਹਿੰਦੇ ਨੇ। ਕਹਿੰਦੇ ਜੀ ਜੇ ਤੁਸੀਂ ਸਾਡਾ ਪ੍ਰਧਾਨ ਬਣਾ ਦਿੰਦੇ ਹੋ ਤਾਂ 2 ਸਾਲ 'ਚ ਮੈਂ ਲੁਧਿਆਣਾ ਕੀ, ਮੈਂ ਚੰਡੀਗੜ੍ਹ ਭੁਲਾ ਦੂੰਗਾ। ਉਹ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਸੌਂਦ ਸਾਹਿਬ, ਇਸ ਗੱਲ ਦਾ ਜਵਾਬ ਦਿਓ ਕਿ ਆਹ 4 ਸਾਲ ਤੁਹਾਡੀ ਸਰਕਾਰ ਨੂੰ ਹੋ ਗਏ ਨੇ, ਤੁਸੀਂ ਦੱਸੋ ਖੰਨੇ ਦੀ ਡਿਵੈਲਪਮੈਂਟ ਲਈ ਕੀ ਕੀਤਾ? ਤੁਸੀਂ ਪੰਚਾਇਤ ਮੰਤਰੀ ਹੋ, ਅੱਜ ਪੰਚਾਇਤਾਂ ਦੇ ਵਿੱਚ ਜਾ ਕੇ ਦੇਖੋ, ਅੱਜ ਜਿਹੜੇ ਸਾਡੀ ਸਰਕਾਰ ਵੇਲੇ ਦੇ ਕੰਮ ਸ਼ੁਰੂ ਹੋਏ ਸੀ, ਅੱਜ ਉਹਨਾਂ ਦੇ ਉੱਤੇ ਘਾਹ ਜਿਹੜਾ ਉੱਗਿਆ ਹੋਇਆ। ਅੱਜ ਕੋਈ ਵੀ ਕੰਮ ਪਿੰਡਾਂ ਦੇ ਵਿੱਚ ਨਹੀਂ ਹੋ ਰਿਹਾ, ਸ਼ਹਿਰ ਦੇ ਵਿੱਚ ਨਹੀਂ ਹੋ ਰਿਹਾ। ਤੁਸੀਂ ਕਹਿ ਰਹੇ ਹੋ ਸਾਡਾ ਪ੍ਰਧਾਨ ਬਣਾਓ, ਪ੍ਰਧਾਨ ਤਾਂ ਲੋਕਾਂ ਨੇ ਬਣਾਉਣਾ। ਤੁਹਾਡਾ ਮਿਊਨਿਸਪਲ ਕਮੇਟੀ ਦਾ ਪ੍ਰਧਾਨ ਇੱਧਰ ਨਾਲ ਹੀ ਗੋਬਿੰਦਗੜ੍ਹ ਹੈ, ਉੱਥੇ 4 ਸਾਲ ਹੋ ਗਏ। ਦੋਰਾਹੇ ਤੁਹਾਡੇ ਆਮ ਆਦਮੀ ਦਾ ਪ੍ਰਧਾਨ ਹੈ, ਤੁਸੀਂ ਉੱਥੇ ਕੀ ਗੁੱਲ ਖਿਲਾਏ ਨੇ? ਕਿਹੜੀ ਡਿਵੈਲਪਮੈਂਟ ਉੱਥੇ ਹੋਈ ਹੈ? ਮੈਨੂੰ ਤੁਸੀਂ ਉੱਥੇ ਹੀ ਦੱਸ ਦਿਓ ਜਿਹੜਾ ਤੁਸੀਂ ਖੰਨੇ 'ਚ ਕਰਨੀ ਚਾਹੁੰਦੇ ਹੋ। ਜਿੰਨੇ ਕੰਮ ਖੰਨੇ 'ਚ ਹੋਏ ਨੇ, ਤੁਸੀਂ ਤਾਂ ਜੇ ਸਾਡੇ ਕੰਮ ਗਿਣਾਉਣ ਲੱਗ ਜਾਵੋ ਨਾ, ਤਾਂ ਤੁਸੀਂ ਉਹ ਗਿਣਾ ਨਹੀਂ ਹੋਣਾ ਤੁਹਾਤੋਂ। ਤੁਹਾਨੂੰ ਮੈਂ ਗਿਣਾ ਦਿੰਦਾ ਕਿੰਨੇ ਕੰਮ ਹੋਏ ਨੇ। 100% ਜਿਹੜਾ ਸੀਵਰੇਜ ਹੈ ਉਹ ਅਸੀਂ ਖੰਨੇ 'ਚ ਪਵਾਇਆ ਆਪਣੀ ਸਰਕਾਰ ਦੇ ਸਮੇਂ 'ਚ, ਕਰੋੜਾਂ ਰੁਪਏ ਖਰਚ ਕੇ। ਤੁਸੀਂ ਦੱਸ ਦਿਓ 1 ਇੰਚ ਵੀ ਜੇ ਸੀਵਰੇਜ ਨਵਾਂ ਕੋਈ ਤੁਹਾਡੀ ਸਰਕਾਰ ਦੇ ਵਿੱਚ ਕੋਈ ਨਵਾਂ ਪਿਆ ਹੋਵੇ, ਕੋਈ ਨਵੀਂ ਡਿਵੈਲਪਮੈਂਟ ਹੋਈ ਹੋਵੇ। ਬੱਸ ਸਟੈਂਡ ਅਸੀਂ ਬਣਾਇਆ। ਔਰ ਜੇ ਅੱਜ 4 ਸਾਲਾਂ 'ਚ ਕੋਈ ਕੰਮ ਹੋਏ ਵੀ ਨੇ ਮਿਊਨਿਸਪਲ ਕਮੇਟੀ ਦੇ ਅੰਦਰ, ਉਹ ਮਿਊਨਿਸਪਲ ਕਮੇਟੀ ਦੇ ਜਿਹੜੇ ਫੰਡਸ ਨੇ ਔਰ ਉੱਥੇ ਦੇ ਜਿਹੜੇ ਐਮਸੀ ਔਰ ਪ੍ਰਧਾਨ ਨੇ, ਉਹਨਾਂ ਦੀ ਜਿਹੜੀ ਮੀਟਿੰਗਸ ਦੇ ਵਿੱਚ ਜੋ ਰੈਜ਼ੋਲੂਸ਼ਨ ਪਾਸ ਹੁੰਦੇ ਨੇ, ਉਹਨਾਂ ਰਾਹੀਂ ਹੋਏ ਨੇ। ਸਰਕਾਰ ਵੱਲੋਂ ਮੈਂ ਤੁਹਾਡੇ ਪ੍ਰੈਸ ਰਾਹੀਂ ਇਹ ਸੌਂਦ ਔਰ ਇਹਨਾਂ ਦੇ ਸਾਥੀਆਂ ਨੂੰ ਦੱਸਣਾ ਚਾਹੁੰਦਾ ਕਿ 1 ਰੁਪਈਆ ਵੀ ਤੁਸੀਂ ਦੱਸ ਦਿਓ, 1 ਰੁਪਈਆ ਵੀ ਕੀ ਹੁੰਦਾ ਕਿ ਤੁਹਾਡੀ ਗ੍ਰਾਂਟ ਦਾ ਕੋਈ ਪੰਜਾਬ ਸਰਕਾਰ ਵੱਲੋਂ ਸਾਡੇ ਖੰਨੇ ਸ਼ਹਿਰ ਨੂੰ ਆਇਆ ਹੋਵੇ ਆ 4 ਸਾਲਾਂ 'ਚ। ਤੁਸੀਂ ਚੰਡੀਗੜ੍ਹ ਬਣਾਉਣ ਦੀਆਂ ਗੱਲਾਂ ਕਰ ਰਹੇ ਹੋ। ਤੁਸੀਂ ਸਭ ਤੋਂ ਵੱਡੇ ਝੂਠੇ ਸਾਬਤ ਹੋਏ ਹੋ। ਆ ਹੁਣ ਇਲੈਕਸ਼ਨ ਹੋ ਕੇ ਹਟੀ ਹੈ। ਸੌਂਦ ਸਾਹਿਬ, ਤੁਹਾਨੂੰ ਤਾਂ ਮੈਨੂੰ ਲੱਗਦਾ ਕਿ ਝੂਠ ਬੋਲਣ ਦਾ ਸਭ ਤੋਂ ਵੱਡਾ ਖਿਤਾਬ ਦੇਣਾ ਚਾਹੀਦਾ। ਤੁਸੀਂ ਕਿਹਾ ਸਾਡੇ ਉੱਥੇ ਜਿਹੜੇ ਉਮੀਦਵਾਰ ਸੀ ਭਾਰਤ ਭੂਸ਼ਣ ਆਸ਼ੂ, ਕਿ ਉਹਨਾਂ ਨੇ ਖੁਦ ਹੀ ਵਿਜੀਲੈਂਸ ਦਾ ਨੋਟਿਸ ਆਪਣੇ ਆਪ ਨੂੰ ਦਵਾ ਲਿਆ। ਲੈ ਦੱਸੋ, ਐਦੋਂ ਵੱਡਾ ਝੂਠ ਦਾ ਪੈਮਾਨਾ ਹੋਰ ਕੀ ਹੋਊਗਾ ਕਿ ਤੁਸੀਂ ਕਹਿ ਰਹੇ ਹੋ ਕਿ ਸਰਕਾਰ ਤੁਹਾਡੀ ਆ, ਵਿਜੀਲੈਂਸ ਤੁਹਾਡੀ ਆ, ਅਫਸਰ ਤੁਹਾਡੇ ਨੇ, ਔਰ ਉਮੀਦਵਾਰ ਜਿਹੜੇ ਸਾਡੇ ਇਲੈਕਸ਼ਨ ਲੜ ਰਹੇ ਨੇ ਉਹ ਆਪਣੇ ਆਪ ਨੂੰ ਹੀ ਜਿਹੜਾ ਵਾ ਉਹ ਵਿਜੀਲੈਂਸ ਦਾ ਨੋਟਿਸ ਦਵਾ ਰਹੇ ਨੇ। ਐਦੋਂ ਝੂਠੀ ਗੱਲ ਹੋਰ ਕੀ ਹੋ ਸਕਦੀ? ਤੁਸੀਂ ਆਏ ਦਿਨ ਝੂਠ ਬੋਲ ਰਹੇ ਹੋ।
ਤੁਸੀਂ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਚੋਣਾਂ ਦੇ ਵਿੱਚ 2022 ਚ, ਤਾਂ ਲੋਕਾਂ ਨੂੰ ਲੱਗਣ ਲੱਗਿਆ ਕਿ ਸ਼ਾਇਦ ਇਹ ਸੱਚ ਬੋਲ ਰਹੇ ਨੇ, ਤਾਂ ਤੁਹਾਨੂੰ ਵੋਟਾਂ ਪਾਤੀਆਂ ਲੋਕਾਂ ਨੇ। ਅੱਜ ਲੋਕ ਤੁਹਾਤੋਂ ਇੰਨਾ ਖਫਾ ਹੋ ਚੁੱਕੇ ਨੇ, ਅੱਜ ਤੁਹਾਨੂੰ ਅਸਲੀਅਤ ਦਾ ਆਉਣ ਵਾਲੇ ਸਮੇਂ 'ਚ ਪਤਾ ਲੱਗੂਗਾ। ਤੁਸੀਂ ਹਜੇ ਥੋੜ੍ਹਾ ਚਿਰ ਹੋਰ ਖੜੋ। ਤੁਸੀਂ ਹਰੇਕ ਦੇ ਉੱਤੇ ਸਰਕਾਰੀ ਜ਼ੁਲਮ ਕਰ ਰਹੇ ਹੋ, ਜ਼ਬਰ ਕਰ ਰਹੇ ਹੋ। ਤੁਸੀਂ ਸਿਵਾਏ ਪਰਚਾ ਦੀ ਰਾਜਨੀਤੀ ਤੋਂ ਹੋਰ ਕੁਝ ਨਹੀਂ ਕੀਤਾ ਤੁਸੀਂ। ਤੁਹਾਨੂੰ ਤਾਂ ਪਰਚਾ ਸਪੈਸ਼ਲਿਸਟ ਦਾ ਨਾਮ ਦਿੱਤਾ ਅਸੀਂ ਕਿ ਤੁਸੀਂ ਸਾਡੇ ਪ੍ਰਧਾਨ ਤੇ ਪਰਚਾ, ਸਾਡੇ ਐਮਸੀਆਂ ਤੇ ਪਰਚਾ, ਸਾਡੇ ਆਮ ਜਿਹੜੇ ਕਾਰਿਆਕਰਤਾ ਉਹਨਾਂ ਤੇ ਪਰਚਾ, ਤੁਸੀਂ ਤਾਂ ਕੋਈ ਕਸਰ ਛੱਡੀ ਨਹੀਂ। ਔਰ ਸਾਡੇ ਤੇ ਵੀ ਤੁਸੀਂ ਲੱਖ ਕੋਸ਼ਿਸ਼ਾਂ ਕੀਤੀਆਂ ਨੇ ਕਿ ਕੋਈ ਨਾ ਕੋਈ ਐਸੀ ਚੀਜ਼ ਲੱਭ ਜੇ ਜਿਹਦੇ ਨਾਲ ਤੁਸੀਂ ਸਾਨੂੰ ਕਿਸੇ ਤਰੀਕੇ ਨਾਲ ਥੱਲੇ ਲਾ ਸਕੋ। ਪਰ ਤੁਸੀਂ 4 ਸਾਲ ਹੋ ਗਏ, ਤੁਸੀਂ ਬਥੇਰਾ ਭੱਜ ਨੱਠ ਕੀਤੀ, ਤੁਸੀਂ ਬਥੇਰਾ ਇੱਧਰ ਉੱਧਰ ਭੱਜ ਨੱਠ ਕੇ ਗਏ ਹੋ, ਪਰ ਲੇਕਿਨ ਤੁਹਾਨੂੰ ਕੋਈ ਵੀ ਇੱਕ ਇੰਨੀ ਵੀ ਛੋਟੀ ਜਿਹੀ ਚੀਜ਼ ਸਾਡੇ ਖਿਲਾਫ ਨਹੀਂ ਲੱਭੀ, ਨਹੀਂ ਤੁਸੀਂ ਕਿਤੇ ਟਿਕਣ ਵਾਲੇ ਸੀਗੇ। ਸੋ ਇਸ ਕਰਕੇ ਅੱਜ ਵੀ ਤੁਹਾਨੂੰ ਅਸੀਂ ਚੈਲੰਜ ਕਰਦੇ ਹਾਂ ਕਿ ਅਗਰ ਕੋਈ ਸਾਡੇ ਖਿਲਾਫ ਤੁਹਾਡੇ ਕੋਲ ਕੋਈ ਗੱਲ ਹੈ ਤਾਂ ਤੁਹਾਡੀ ਸਰਕਾਰ ਆ, ਉਹਨੂੰ ਲੋਕਾਂ ਸਾਹਮਣੇ ਲੈ ਕੇ ਆਓ। ਨਹੀਂ, ਨੈਤਿਕਤਾ ਦੇ ਤੌਰ ਤੇ ਤੁਸੀਂ ਮਾਫੀ ਮੰਗੋ ਕਿ ਤੁਸੀਂ ਐਡਾ ਵੱਡਾ ਝੂਠ ਬੋਲਿਆ ਕਿ ਤੁਸੀਂ ਆਉਣ ਵਾਲੇ ਸਮੇਂ ਝੂਠ ਨਹੀਂ ਬੋਲੋਗੇ। ਤੁਸੀਂ ਆ ਪ੍ਰਧਾਨ ਸਾਡੇ ਬੈਠੇ ਨੇ ਮਿਊਨਿਸਪਲ ਕਮੇਟੀ ਦੇ, ਔਰ ਮੈਂ ਇਹ ਗੱਲ ਦਾਅਵਾ ਕਰਦਾ ਤੁਹਾਡੇ ਰਾਹੀਂ, ਪਰਮਾਤਮਾ ਕੋਲ ਹਰੇਕ ਨੇ ਜਾਨ ਦੇਣੀ ਆ। ਸੱਚੀ ਗੱਲ ਮੈਂ ਕਰਦਾ ਤੁਹਾਨੂੰ, ਮੈਂ 4 ਸਾਲ ਕਦੇ ਵੀ ਪ੍ਰਧਾਨ ਨੂੰ ਇਹ ਨਹੀਂ ਗੱਲ ਕਹੀ ਕਿ ਤੂੰ ਸੌਂਦ ਸਾਹਿਬ ਕੋਲ ਨਹੀਂ ਮਿਲਣਾ, ਤੂੰ ਉਹਨਾਂ ਨਾਲ ਕੋਈ ਇਸ ਤਰ੍ਹਾਂ ਦੀ ਕੋਈ ਅੜਿੱਕਾ ਆਪਾਂ ਨੇ ਨਹੀਂ ਲਾਉਣਾ। ਅਸੀਂ ਤਾਂ
ਪਹਿਲਾਂ ਤਾਂ ਤੁਸੀਂ ਸਾਰੇ ਇੱਥੇ ਪਹੁੰਚੇ ਹੋ ਤੁਹਾਡੇ ਸੱਦੇ, ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਪਿਛਲੇ ਦਿਨੀਂ ਜਿੱਤ ਦਾ ਜਸ਼ਨ ਮਨਾਉਂਦੇ ਹੋਏ ਸਾਡੇ ਮੰਤਰੀ ਸਾਹਿਬ ਨੇ ਕੋਈ ਪ੍ਰੈਸ 'ਚ ਬੋਲਿਆ, ਮੇਰੇ ਬਾਰੇ ਬੋਲਿਆ, ਬਾਰ-ਬਾਰ ਬੋਲ ਰਹੇ ਨੇ। ਮੈਂ ਉਹਦੇ ਬਾਰੇ ਕੋਈ ਚਾਨਣਾ ਪਾਉਣਾ ਚਾਹੁੰਦਾ। ਕਹਿ ਦਿੰਦੇ ਆ ਪ੍ਰਧਾਨ ਆਹ ਨਹੀਂ ਕਰਦਾ, ਪ੍ਰਧਾਨ ਉਹ ਨਹੀਂ ਕਰਦਾ। ਪਿਛਲੇ ਉਹਨਾਂ ਨੇ ਬੋਲਿਆ ਕਿ ਪ੍ਰਧਾਨ ਕਮੇਟੀ ਦੇ ਕੰਮਾਂ 'ਚ ਅੜਿੱਕਾ ਅੜਾਉਂਦਾ। ਪਹਿਲਾਂ ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਗੱਲ ਦੱਸਣੀ ਚਾਹੁੰਦਾ ਕਿ ਪਹਿਲਾਂ ਤਾਂ ਉਹ ਇੱਕ ਗੱਲ ਮੰਨ ਗਏ ਵੀ ਕਮੇਟੀ ਕਾਂਗਰਸ ਦੀ ਆ। ਜੇ ਭਾਈ ਕਮੇਟੀ ਕਾਂਗਰਸ ਦੀ ਆ, 4 ਸਾਲ ਹੋ ਗਏ। ਆਹ 4 ਸਾਲ ਦਾ ਬਿਊਰਾ ਮੈਂ ਤੁਹਾਨੂੰ ਕੱਲੀ ਕੱਲੀ ਪੜ੍ਹ ਕੇ ਸੁਣਾਉਣਾ, ਜਿਹੜੇ ਕੰਮ ਕਮੇਟੀ ਨੇ ਕੀਤੇ ਨੇ, ਜਿਹੜੀ ਕਾਂਗਰਸ ਦੀ ਕਮੇਟੀ ਨੇ ਕੀਤੇ ਨੇ। ਉਹ ਭਾਈ ਜੇ ਕੰਮ ਕਾਂਗਰਸ ਦੀ ਕਮੇਟੀ ਕਰਦੀ ਆ, ਤੁਸੀਂ ਇੱਕ 4 ਸਾਲ ਹੋ ਗਏ ਇੱਕ ਕਮੇਟੀ ਨੂੰ ਪੰਜੀ ਦੀ ਦੇਣ ਨਹੀਂ, ਤੁਹਾਡੀ ਇੱਕ ਗਲੀ ਵਾਲਾ ਪੈਸਾ ਨਹੀਂ ਆਇਆ, ਤੁਸੀਂ ਉਦਘਾਟਨ ਕਰਨ ਮੂਹਰੇ ਆ ਜਾਂਦੇ ਹੋ। ਆ ਪਿੱਛੇ ਜਿਹੇ ਦੀ ਉਹ ਗੱਲ ਆ, ਤੁਸੀਂ ਦੇਖਿਆ ਹੋਣਾ ਸਾਰਿਆਂ ਨੇ, ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਜੀ ਦਾ ਉਹਦੀ ਮੂਰਤੀ ਦੀ ਉਦਘਾਟਨ ਹੋਇਆ। ਉਹ ਸਾਰਾ ਕੰਮ ਤਾਂ ਕਮੇਟੀ ਨੇ ਕਰਾਇਆ, ਸਾਰਾ ਟੈਂਡਰ A to Z ਜੋ ਵੀ ਪੈਸਾ ਲੱਗਿਆ ਕਮੇਟੀ ਨੇ ਖਰਚ ਕੀਤਾ। ਜੇ ਕਾਂਗਰਸ ਦੀ ਕਮੇਟੀ ਨੇ ਖਰਚ ਕੀਤਾ, ਤੁਸੀਂ ਕਿਸ ਅਧਿਕਾਰ ਨਾਲ ਉਸ ਦਾ ਉਦਘਾਟਨ ਕਰਨ ਆਉਂਦੇ ਹੋ? ਫਿਰ ਜਿਹੜਾ ਮੌਜੂਦਾ ਪ੍ਰਧਾਨ ਆ, ਜਿੰਨੇ ਸਾਡੇ ਮੌਜੂਦਾ ਕੌਂਸਲਰ ਨੇ, ਉਹਨਾਂ ਨੂੰ ਕਿਸੇ ਨੂੰ ਨਹੀਂ ਸੱਦਾ ਦਿੰਦੇ। ਜਦ ਤੁਸੀਂ ਕੋਈ ਪੰਜੀ ਦਿੱਤੀ ਓ ਨਹੀਂ, ਤੁਸੀਂ ਤਾਂ ਕਹਿੰਦੇ ਹੋ ਕਮੇਟੀ ਕੋਈ ਕਰਦੀ ਓ ਨਹੀਂ, ਫਿਰ ਕਮੇਟੀ ਦੇ ਕੀਤੇ ਹੋਏ ਕੰਮਾਂ ਦਾ ਉਦਘਾਟਨ ਕਰਨ ਦਾ ਵੀ ਤੁਹਾਨੂੰ ਕੀ ਅਧਿਕਾਰ ਆ?
ਆ ਪਿੱਛੇ ਜੇ ਕਹਿੰਦੇ ਜੀ ਮਸ਼ੀਨਾਂ ਆਈਆਂ, ਪ੍ਰਧਾਨ ਨੇ 35 ਨਹੀਂ ਲਾਈ ਫਲਾਣੀ। ਉਹ ਪਹਿਲਾਂ ਤਾਂ ਇਹੀ ਨਹੀਂ ਪਤਾ ਵੀ 35 ਕੀ ਹੁੰਦੇ। 35 ਇੱਕ ਵਿਸ਼ੇਸ਼ ਅਧਿਕਾਰ ਦਿੱਤੇ ਆ ਪ੍ਰਧਾਨ ਕੋਲੇ ਪਾਵਰਾਂ ਨੇ, ਜੇ ਕਿਤੇ ਐਮਰਜੈਂਸੀ ਪੈਂਦੀ ਆ ਤਾਂ ਪ੍ਰਧਾਨ ਉੱਥੇ ਯੂਜ਼ ਕਰਦਾ ਆ। ਮੈਂ ਤੁਹਾਨੂੰ ਦੱਸਦਾ, ਜਾਂ ਤਾਂ ਮੰਤਰੀ ਸਾਹਿਬ ਝੂਠ ਬੋਲਦੇ ਨੇ ਜਾਂ ਜਿਹੜੇ ਉਹਨਾਂ ਦੇ ਸਲਾਹਕਾਰ ਨੇ ਉਹਨਾਂ ਨੂੰ ਕੋਈ ਸਹੀ ਗਾਈਡੈਂਸ ਨਹੀਂ ਦਿੰਦੇ। ਆ 17 ਤਰੀਕ ਦਾ ਲੈਟਰ ਆ, 17/6 ਨੂੰ 35 ਦੇ ਆਰਡਰ ਹੋ ਚੁੱਕੇ ਸੀ, ਜੋ ਕਿ ਮਸ਼ੀਨਾਂ ਅੱਜ ਵਰਕ ਵੀ ਕਰ ਰਹੀਆਂ, ਤੁਸੀਂ ਦੇਖ ਲਿਓ। ਉਹ ਕਹਿੰਦੇ ਸਾਈਨ ਹੀ ਨਹੀਂ ਕਰਦਾ ਪ੍ਰਧਾਨ। ਦੂਜੀ ਗੱਲ ਸਾਰਿਆਂ ਨਾਲੋਂ ਬੜੀ ਆ, ਮੇਰੇ ਕੋਲ ਲਿਸਟ ਆ, ਮੈਂ ਤੁਹਾਨੂੰ ਵਿਸਤਾਰਪੂਰਵਕ ਵੀ ਦੱਸਦਾ। ਅੱਜ ਤੱਕ ਕਮੇਟੀ ਨੇ ਜੋ ਕੰਮ ਕੀਤਾ, ਸਾਰੀ ਸਾਂਝੀ ਕਮੇਟੀ ਆ, ਕਾਂਗਰਸ ਦੀ ਕਮੇਟੀ ਆ। ਮੈਂ ਆਪਣੇ ਆਪ ਨੂੰ ਨਹੀਂ, ਕਾਂਗਰਸ ਨੂੰ ਨਹੀਂ, ਜਿੰਨੇ ਵੀ ਸਾਡੇ ਕਾਉਂਸਲਰ ਨੇ ਸਾਰਿਆਂ ਦਾ ਮੈਂ ਕਹਿੰਦਾ ਸਹਿਯੋਗ ਆ। ਪਰ ਇਹ ਕਹਿੰਦੇ ਆ ਕਮੇਟੀ ਕਾਂਗਰਸ ਦੀ, ਅਸੀਂ ਤਾਂ ਸਾਰੇ ਨਾਲ ਲੈ ਕੇ ਚੱਲੇ ਆ। ਜੇਸੀਬੀ ਨਹੀਂ ਸੀ ਸਾਡੇ ਕੋਲੇ, ਜੇਸੀਬੀ ਲਈ ਆਪਣੇ ਪਰਚੇਜ ਕੀਤੀ ਜੇਸੀਬੀ।
ਕਿੰਨੇ ਦੀ ਹੈ?
60 ਲੱਖ ਰੁਪਏ ਦੀ ਅਸੀਂ ਜੈਟਿੰਗ ਮਸ਼ੀਨ ਜਿਹੜੀ ਸੀਵਰੇਜ ਸਾਫ਼ ਕਰਨ ਵਾਲੇ ਦੀ ਉਹ ਲਈ। ਸੀਵਰੇਜ ਸਵੀਪਿੰਗ ਲਈ ਤੁਸੀਂ ਰੋਡ ਤੇ ਜਾਂਦੀ ਦੇਖੀ ਆ, 92 ਲੱਖ ਰੁਪਏ ਦੀ ਉਹ ਲਈ। ਪਰਚੇਜ ਦੋ ਛੋਟੀਆਂ ਮਸ਼ੀਨਾਂ ਉਹ ਕੀਤੀਆਂ 70 ਲੱਖ ਰੁਪਏ ਦੀਆਂ। ਇੱਕ ਸਾਡੀ ਜੈਟਿੰਗ ਮਸ਼ੀਨ ਜਿਹੜੀ ਸੀਵਰੇਜ ਸਾਫ਼ ਕਰਨ ਵਾਲੀਆਂ 59 ਲੱਖ ਦੀ ਉਹ ਲਈ। ਐਂਟੀ ਸਮੋਕ ਗਨ ਤੁਸੀਂ ਦੇਖੀ ਹੋਣੀ ਆ, ਜਿਹੜੀ ਗਰਦੇ ਨੂੰ ਡਸਟ ਨੂੰ ਉਹ ਬਣਾਉਂਦੇ ਆ, 41 ਲੱਖ 60 ਲੱਖ ਉਹ ਲਈ। ਇੱਕ ਸਮੋਕ ਟਾਵਰ ਲੱਗਿਆ ਹੋਇਆ ਤੁਸੀਂ ਦੇਖਿਆ ਬੱਸ ਸਟੈਂਡ 'ਚ, ਉਹ ਲੱਗਿਆ 49 ਲੱਖ ਰੁਪਏ ਦਾ। ਆਪਣੇ ਟ੍ਰੈਫਿਕ ਲਾਈਟਾਂ ਜਿਹੜੀਆਂ ਲੱਗੀਆਂ ਨੇ 49 ਲੱਖ ਰੁਪਏ ਦੀਆਂ ਉਹ ਨੇ। ਚਾਰ ਪਾਣੀ ਵਾਲੇ ਸਟੇਨਲੈਸ ਸਟੀਲ ਦੇ ਟੈਂਕਰ, ਜਿਹੜਾ ਕਿਤੇ ਕਿਤੇ ਲੰਗਰ ਲੱਗਦਾ, ਕਿਤੇ ਉੱਥੇ ਲੱਗਦਾ, ਉੱਥੇ ਸਵੱਛ ਭਾਰਤ ਪਾਣੀ ਜਲ ਦੇਣ ਲਈ ਉਹ ਅਸੀਂ ਚਾਰ ਟੈਂਕਰ ਲਏ 3,75,000 ਦੇ। ਆਪਣੇ ਰਿਕਸ਼ਾ ਰੇਹੜਾ ਜਿਹੜਾ ਕੂੜਾ ਕਿਤੇ ਗਲੀਆਂ 'ਚ ਲਾਉਂਦੇ ਆ ਸਾਡੇ ਸਵੀਪਰ, ਉਹਨਾਂ ਲਈ 3,75,000 ਰੁਪਏ ਦੇ ਉਹ ਲਏ, 55 ਲੱਖ ਦੇ ਸੌਰੀ। ਪਰਚੇਜ ਫਿਰ ਟਾਟਾ ਏਸ ਆ ਜਿਹੜੇ tempo door to door collection ਕਰਦੇ ਆ, 26 ਟਾਟਾ ਏਸ ਲਏ 1 ਕਰੋੜ 72 ਲੱਖ ਰੁਪਏ ਦੇ ਜੀ। ਫਿਰ ਆਹ ਜਿਹੜਾ ਪਿੱਛੇ ਜੇ ਬਹੁਤ ਹਰੇਕ ਝੰਡੀਆਂ ਦਿਖਾਉਣ ਨੂੰ ਆ ਜਾਂਦਾ, ਜਿਵੇਂ ਕੈਟਲ ਕੈਚ ਸਾਡੀ ਬਹੁਤ ਦੇਰ ਦੀ ਮੰਗ ਸੀ, ਜਿਹੜੀਆਂ ਸਾਡਾ ਗਊ ਦਾ ਨਾਂ ਉਹ ਇੱਧਰ ਉੱਧਰ ਘੁੰਮਦਾ ਸੀ, 29 ਲੱਖ ਰੁਪਏ ਦੀ ਉਹ ਲਈ ਜੀ। ਆਪਣੇ 22 ਨੰਬਰ ਵਾਰਡ ਆ ਰਵਿੰਦਰ ਬੱਬੂ ਜੀ ਦਾ, ਉੱਥੇ ਪਾਣੀ ਦੀ ਪ੍ਰੋਬਲਮ ਆ ਰਹੀ ਸੀ, 25 ਲੱਖ ਰੁਪਏ ਦਾ ਉੱਥੇ ਹੁਣ ਟਿਊਬਵੈੱਲ ਲੱਗਣਾ ਜੀ। ਤੇ ਇੱਕ 8 ਤੇ 10 ਨੰਬਰ ਵਾਰਡ ਦਾ ਤੁਹਾਨੂੰ ਪਤਾ ਨਾ, ਪਿੱਛੇ ਜੇ ਕਾਲੀ ਰਾਓ ਜੀ, ਰੋਸ਼ਾ ਜੀ, ਜਦ ਜੀਤ ਜੀ ਵੀ ਅਕਾਲੀ ਦਲ ਦਾ ਹਿੱਸਾ ਸੀ, ਇਹ ਮੇਰੇ ਖਿਲਾਫ ਉੱਥੇ ਕਮੇਟੀ 'ਚ ਜਿੰਦਾਬਾਦ ਮੁਰਦਾ ਕਰਦੇ ਆਏ, ਨਾਅਰੇ ਲਾਏ। ਉਹ 35 ਲੱਖ ਰੁਪਏ ਦਾ ਟਿਊਬਵੈੱਲ ਲੱਗ ਕੇ ਤਿਆਰ ਆ। ਮੈਂ ਸੋਹਨ ਸਾਹਿਬ ਨੂੰ ਕਹਿਣਾ ਚਾਹੁੰਦਾ ਵੀ ਜੇ ਤੁਸੀਂ ਕਹਿੰਦੇ ਹੋ ਪ੍ਰਧਾਨ ਨੇ ਕੁਝ ਕੀਤਾ ਨਹੀਂ, ਉਹ ਜਿਹੜਾ ਟਿਊਬਵੈੱਲ ਲੱਗਿਆ ਉਹ ਵੀ ਕਾਂਗਰਸ ਦੀ ਕਮੇਟੀ ਦੀ ਦੇਣ ਆ। ਤੁਸੀਂ ਉਹਦਾ ਉਦਘਾਟਨ ਕਰਨ ਆਇਓ, ਤੁਹਾਡੇ ਕੋਲ ਕੋਈ ਅਧਿਕਾਰ ਨਹੀਂ। ਜਿੰਨੇ ਕਮੇਟੀ ਦੇ ਕੰਮ ਕਰ ਰਹੀ ਆ ਕਮੇਟੀ, ਤੁਹਾਡੇ ਕੋਲ ਕੋਈ ਅਧਿਕਾਰ ਨਹੀਂ। ਦੂਜੀ ਗੱਲ ਰੈਮੀਡੇਸ਼ਨ ਹੋਇਆ 3 ਕਰੋੜ 84 ਲੱਖ ਰੁਪਏ ਦਾ ਤੁਸੀਂ ਰਸੂਲੜੇ ਜਾ ਕੇ ਦੇਖ ਸਕਦੇ ਹੋ, ਉਹ ਡੰਪ ਦਾ ਸਾਰਾ। ਹੁਣ ਛੇਤੀ ਹੀ ਇੱਕ ਰਾਮਗੜੀਆ ਭਵਨ ਦੇ ਮੂਹਰੇ ਸੀਵਰੇਜ ਦੀ ਬਹੁਤ ਪ੍ਰੋਬਲਮ ਸੀ, ਤੁਹਾਨੂੰ ਪਤਾ ਉਹ ਸਾਰਿਆਂ ਲਈ ਸਾਂਝਾ ਸਥਾਨ ਹੈ ਇੱਕ, ਜਿੱਥੇ ਕਿਸੇ ਘੱਟ ਰੇਟ ਤੇ ਕਿਸੇ ਦਾ ਧੀ ਭੈਣ ਦਾ ਵਿਆਹ ਜਾਂ ਭੋਗ ਦਾ ਕੋਈ ਸਮਾਗਮ ਕਰਨਾ ਹੁੰਦਾ, ਉੱਥੇ ਸੀਵਰੇਜ ਨਹੀਂ ਸੀ। 1 ਕਰੋੜ 31 ਲੱਖ ਰੁਪਇਆ ਕਮੇਟੀ ਨੇ ਪਾਸ ਕਰਕੇ ਸੀਵਰੇਜ ਬੋਰਡ ਨੂੰ ਭੇਜਤਾ, ਉਹ ਜਲਦੀ ਸੀਵਰੇਜ ਪਊਗਾ। ਤੇ ਜਿਹੜੀ ਗੱਲ ਕਰਦੇ ਸੀ ਡੀਸਿਲਟਿੰਗ, ਇੱਕ ਹੁਣ ਹੋਰ ਛੇਤੀ ਉਹ 17, 18, 22, 23 ਤੇ 14 ਦਾ ਵੀ ਚੱਲ ਰਿਹਾ, 13 14 ਦਾ ਵਾਰਡ ਦਾ ਡੀਸਿਲਟਿੰਗ ਦਾ ਕੰਮ 60 ਲੱਖ ਰੁਪਏ ਦੇ ਕਰੀਬ ਨਾਲ ਡੀਸਿਲਟਿੰਗ ਹੋ ਰਹੀ ਆ। ਤੇ ਉਹ ਤੋਂ ਪਹਿਲਾਂ 1 ਕਰੋੜ 31 ਲੱਖ ਰੁਪਏ ਨਾਲ ਅਸੀਂ ਪਹਿਲਾਂ ਜਿੰਨੀ ਵੀ ਸ਼ਹਿਰ ਦੀ ਸੀਵਰੇਜ ਦੀ ਸਫਾਈ ਆ ਉਹ ਕਰਾਈ ਆ। ਜਿੱਥੇ ਡਿਵੈਲਪਮੈਂਟ ਦੇ ਕੰਮਾਂ ਦੀ ਗੱਲ ਕਰਦੇ ਆ, ਕਹਿੰਦੇ ਪ੍ਰਧਾਨ ਸਾਈਨ ਨਹੀਂ ਕਰਦਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ,
ਆ ਪੈਸੇ ਦੱਸੋ ਕਿੱਥੋਂ ਨੇ?
ਆ 70 ਕਰੋੜ ਰੁਪਏ ਦੇ ਕੰਮ 4 ਸਾਲਾਂ 'ਚ ਟੈਂਡਰਾਂ ਦੇ ਜੋ ਵਰਕਸ ਦੇ ਕੰਮ ਨੇ, 70 ਕਰੋੜ ਦੇ ਕੰਮ ਕਾਂਗਰਸ ਦੀ ਕਮੇਟੀ ਨੇ ਕੀਤੇ ਆ। ਸੋਹਨ ਸਾਹਿਬ, ਤੁਸੀਂ ਮੈਨੂੰ ਇੱਕ ਗੱਲ ਦੱਸੋ, ਤੁਸੀਂ ਪ੍ਰਧਾਨ ਤੇ ਪਰਚੇ ਕਰਨ ਤੋਂ ਬਿਨਾਂ ਕੀਤਾ ਕੀ ਆ? ਤੁਸੀਂ ਇੱਕ ਮੇਰੇ, ਮੈਂ ਅੱਜ ਕਹਿਣਾ ਨਹੀਂ ਚਾਹੁੰਦਾ, ਇੱਕ ਦਲਿਤ ਹੋਣ ਦੇ ਨਾਤੇ ਮੇਰੇ ਨਾਲ ਇਹ ਕੁਝ ਹੋ ਰਿਹਾ। ਦੱਸੋ ਕਿਹੜਾ ਕਿਹੜਾ ਸੰਵਿਧਾਨ ਕਹਿੰਦਾ? ਜੇ ਸੰਵਿਧਾਨਿਕ ਤੌਰ ਤੇ ਤੁਸੀਂ ਬਾਬਾ ਸਾਹਿਬ ਤੇ ਅੰਬੇਦਕਰ ਸਾਹਿਬ ਦੀ ਤੇ ਭਗਤ ਸਿੰਘ ਦੀ ਫੋਟੋ ਤਾਂ ਲਾ ਲਈ, ਤੁਸੀਂ ਉਹਨਾਂ ਦੀਆਂ ਸੰਵਿਧਾਨਾਂ ਦੇ ਮੁਤਾਬਕ ਆਪ ਨੂੰ ਤਾਂ ਗੱਡੀਆਂ 'ਚ ਲੈ ਲੀਆਂ, ਤੁਸੀਂ ਪ੍ਰਧਾਨ ਨੂੰ ਜਿਹੜਾ ਸੰਵਿਧਾਨਿਕ ਤੌਰ ਤੇ ਹੱਕ ਮਿਲਿਆ ਉਹ ਤੁਸੀਂ ਖੋਹਿਆ। 9 ਮਹੀਨੇ ਹੋ ਗਏ। ਜੇ ਪ੍ਰਧਾਨ ਕੰਮ ਚੋਰ ਹੁੰਦਾ, ਪ੍ਰਧਾਨ ਕਿਸੇ ਕੰਮ ਕਰਨ ਤੋਂ ਨਕਾਰਾ ਹੁੰਦਾ, ਪ੍ਰਧਾਨ ਰੋਜ਼ ਸਕੂਟਰ ਤੇ ਜਾਂਦਾ ਕਮੇਟੀ, ਰੋਜ਼ ਤੁਸੀਂ ਵੀ ਆਉਂਦੇ ਹੋ, ਹਰੇਕ ਨਾਲ ਡੀਲਿੰਗ ਕਰਦਾ। ਮੈਨੂੰ ਕੋਈ ਗੱਡੀਆਂ 'ਚ ਘੁੰਮਣ ਦਾ ਸ਼ੌਂਕ ਨਹੀਂ, ਜਦ ਪਰਮਾਤਮਾ ਨੇ ਦਊਗਾ ਉਹਨੇ ਦੇਣਾ, ਉਹਦੀ ਦੇਣਾ, ਜਦ ਦਊਗਾ ਦਊਗਾ। ਪਰ ਤੁਸੀਂ ਦੱਸੋ ਕਿਹੜੇ ਹੱਕ ਹਕੂਕ ਨਾਲ ਪ੍ਰਧਾਨ ਦੀ ਗੱਡੀ ਤੋਂ ਡਰਾਈਵਰ ਬਦਲਿਆ? ਕਿਹੜੇ ਹੱਕ ਹਕੂਕ ਨਾਲ ਤੁਸੀਂ ਗੱਡੀ ਏਡੀਸੀ ਨੂੰ ਦਿੱਤੀ? ਪਰ ਪ੍ਰਧਾਨ ਅੱਜ ਵੀ ਸਾਰਾ ਸ਼ਹਿਰ ਜਾਣਦਾ, ਸਵੇਰੇ 11 ਵਜੇ ਜਾ ਕੇ ਇੱਕ ਪ੍ਰਧਾਨ ਕਮੇਟੀ ਬੈਠਾ ਹੁੰਦਾ, 5 ਵਜੇ ਆਉਂਦਾ। ਅੱਜ ਤੱਕ ਦੱਸੋ ਇਹ ਰਿਕਾਰਡ ਹੋਣਾ, ਜਿੰਨੀ ਡਿਊਟੀ ਮੈਂ ਆਪਣੇ ਸ਼ਹਿਰ ਲਈ ਦੇ ਰਿਹਾ, ਜੇ ਸ਼ਹਿਰ ਨੇ ਮੈਨੂੰ ਬਣਾਇਆ, ਮਾਣ ਬਖਸ਼ਿਆ, ਸਰਦਾਰ ਗੁਰਕੀਰਤ ਸਿੰਘ ਜੀ ਬੈਠੇ ਆ, ਜਿੰਨੇ ਸਾਡੇ ਕਾਉਂਸਲਰ ਨੇ ਮੈਨੂੰ ਸਾਥ ਦਿੱਤਾ, ਅੱਜ ਤੱਕ ਕਦੇ ਕੋਈ ਕੰਮ ਨਹੀਂ ਰੁਕਿਆ ਕਿਸੇ ਦਾ ਵੀ ਮੇਰੇ ਵੱਲੋਂ, ਨਾ ਸਾਡੇ ਕਾਉਂਸਲਰ ਵੱਲੋਂ। ਉਹ ਕਹਿੰਦੇ ਪ੍ਰਧਾਨ ਸਾਈਨ ਹੀ ਨਹੀਂ ਕਰਦਾ, ਪ੍ਰਧਾਨ ਅੜਿੱਕਾ ਲਾਉਂਦਾ। ਬਾਈ ਜੀ, ਜਿੱਥੇ ਤੁਸੀਂ ਜੇ ਕਿਤੇ ਮੈਨੂੰ ਫਸਾਉਣ ਵਾਲਾ ਕੰਮ ਹੋਊਗਾ, ਤੁਸੀਂ ਤਾਂ ਮਾੜੀ ਮਾੜੀ ਗੱਲ ਤੇ ਪ੍ਰਧਾਨ ਨੂੰ ਫਸਾਉਣ ਦੀ ਕੋਸ਼ਿਸ਼ ਕਰਦੇ ਹੋ। ਮੈਂ ਨਾ ਅੱਜ ਤੱਕ ਕੋਈ ਗਲਤ ਕੰਮ ਕੀਤਾ, ਨਾ ਕਰੂੰਗਾ, ਜਾਇਜ਼ ਕੰਮ ਲਈ। ਆ ਬੈਠੇ ਨੇ ਸਰਦਾਰ ਗੁਰਕੀਰਤ ਸਿੰਘ ਜੀ, ਉਹ ਕਹਿੰਦੇ ਜੀ ਪ੍ਰਧਾਨ ਇਹਨਾਂ ਨੂੰ ਖੁਸ਼ ਕਰ ਲਈ। ਇੱਕ ਦਿਨ ਪਰਮਾਤਮਾ ਨੂੰ ਜਾਨ ਦੇਣੀ ਆ, ਇੱਕ ਦਿਨ ਵੀ ਇਸ ਸ਼ਖਸ ਨੇ, ਸਰਦਾਰ ਗੁਰਕੀਰਤ ਸਿੰਘ ਜੀ ਕੋਟਲੀ ਨੇ ਇੱਕ ਦਿਨ ਨਹੀਂ ਮੈਨੂੰ ਕਦੇ ਕਿਹਾ ਪ੍ਰਧਾਨ ਜੀ ਤੁਸੀਂ ਅੜਿੱਕਾ ਅੜਾਉਣਾ ਜਾਂ ਆਹ ਕਰਨਾ ਜਾਂ ਕਰਨਾ। ਉਹ ਬਦਨਾਮ ਕਰਨ ਤੋਂ ਬਿਨਾਂ ਤੁਹਾਡੇ ਕੋਲ ਕੋਈ